ਹਾਂਜੀ, ਜੋ ਨਰਿੰਦਰਦੀਪ ਨੂੰ ਲੈ ਕੇ ਬਹੁਤ ਵੱਡੀ ਖਬਰ ਆ ਗਈ ਹੈ ਸਾਹਮਣੇ, ਜੋ ਕਿ ਬਈ ਗੋਨਿਆਣੇ ਦੇ ਵਿੱਚ ਜਿਹੜਾ ਕਿ ਕੱਲ CM Bhagwant maan ਨੂੰ ਲੋਕਾਂ ਨੇ ਘੇਰ ਲਿਆ ਤੇ ਜਿਹਦੇ ਵਿੱਚ ਇਹ ਵੱਡੇ ਵੱਡੇ ਖੁਲਾਸੇ ਹੋਏ ਆ, ਕਿਉਂਕਿ ਜਿਹੜਾ ਨਰਿੰਦਰਦੀਪ ਦਾ ਬੇਦੋਸ਼ੀ ਨੂੰ ਇੱਕ ਮਾਰ ਦਿੱਤਾ ਗਿਆ, ਇਹ ਪੰਜਾਬ ਪੁਲਿਸ ਸੀਆਈਏ ਸਟਾਫ ਨੇ ਕਰੰਟ ਲਾ ਕੇ, ਤੇ ਜਿਹੜਾ ਕਿ ਬਈ ਉਹਨਾਂ ਦਾ ਪਰਿਵਾਰ ਇੱਕ ਇਨਸਾਫ ਮੰਗ ਰਿਹਾ, ਸਾਰਾ ਪੰਜਾਬ ਉਹਨਾਂ ਦੇ ਨਾਲ ਖੜ ਗਿਆ। ਤਾਂ ਇੱਕ ਵੀਡੀਓ ਸੁਣੋ, ਵੱਡੇ ਵੱਡੇ ਖੁਲਾਸੇ ਹੋਏ ਆ, ਕੀ ਕਹਿਣਾ ਇਹਨਾਂ ਦਾ।
ਵਰਦੀ ਧਾਰੀ ਗੁੰਡਾਗਰਦੀ ਪੁਲਿਸ ਨੇ ਜੋ ਕੀਤੀ ਆ, ਇਹਦੇ ਬਾਰੇ ਤੇਰੀ ਜ਼ਬਾਨ ਕਿਉਂ ਨਹੀਂ ਖੁੱਲੀ? ਇਹ ਵੀ ਸੱਤਰ ਸਾਲਾਂ ਦੇ ਵਿੱਚ ਪਹਿਲੀ ਵਾਰ ਆ ਕਿ ਜਿਹੜੀ ਲੋਕਾਂ ਦੀ ਆਮ ਘਰਾਂ ਦਾ ਮੁੰਡਾ, ਮਾਸਟਰ ਦਾ ਮੁੰਡਾ ਕਹਾਉਣ ਵਾਲੇ ਦੀ ਸਰਕਾਰ ਦੇ ਵਿੱਚ ਬਿਨਾਂ ਕਸੂਰੋਂ, ਬਿਨਾਂ ਕੋਈ ਕੇਸ ਦਿਓ, ਤੇਰੀ ਵਰਦੀ ਧਾਰੀ ਗੁੰਡੀ ਪੁਲਿਸ ਨੇ ਜਾ ਕੇ ਕਿਸੇ ਦਾ ਜਵਾਨ ਪੁੱਤ ਮਾਰਤਾ। ਥਾਣੇ 'ਚ ਲਿਖ ਕੇ ਲਾਇਆ ਹੁੰਦਾ ਵੱਡੇ ਵੱਡੇ ਬੋਰਡ, ਸਾਡੇ ਕੋਲੇ ਆ, ਤੁਹਾਡੀ ਜਾਨ ਮਾਲ ਦੀ ਰੱਖਿਆ ਪੁਲਿਸ ਕਰੂਗੀ। ਹੁਣ ਤਾਂ ਸਾਨੂੰ ਡਰ ਲੱਗਦਾ, ਹੁਣ ਪੁਲਿਸ ਕਹਿੰਦੀ ਆ ਜਾਂ ਪੈਸੇ ਦਿਓ, ਨਹੀਂ ਤੁਹਾਡਾ ਪੁੱਤ ਮਾਰਾਂਗੇ। ਇਹ ਇਰਾਦਾ ਕਤਲ ਕੀਤਾ, ਇਹ ਐਵੇਂ ਨਹੀਂ ਹੋਇਆ, ਇਹ ਯੋਜਨਾਬੱਧੀ ਕਤਲ ਕੀਤੇ ਜਾ ਰਹੇ ਆ। ਅੱਜ ਪੰਜਾਬ ਨੂੰ ਪੁਲਿਸ ਰਾਜ ਦੇ ਹਵਾਲੇ ਕੀਤਾ, ਪੁਲਿਸ ਦਾ ਰਾਜ ਆ, ਗੁੰਡਿਆਂ ਦਾ ਰਾਜ ਆ। ਸਾਡਾ ਬੱਚਾ ਘਰੋਂ ਗਿਆ, ਵਾਪਸ ਮੁੜੇ ਨਾ ਮੁੜੇ, ਸਾਡੇ ਮਾਪਿਆਂ ਨੂੰ ਫਿਕਰ ਹੋ ਜਾਂਦਾ। ਕਿਉਂ? ਕਿਉਂਕਿ ਪਤਾ ਨਹੀਂ ਕਿਹੜੇ ਮੋਲ ਤੇ ਝੂਠਾ ਪੁਲਿਸ ਮੁਕਾਬਲਾ ਬਣਾ ਦੇਣ। ਨਸ਼ੇ ਦੇ ਨਾਂ ਤੇ ਲੋਕਾਂ ਦੇ ਘਰ ਢਾਏ ਜਾਂਦੇ ਆ, ਗੈਂਗਸਟਰਾਂ ਦੇ ਨਾਂ ਤੇ ਜਵਾਨ ਪੁੱਤ ਮਾਰੇ ਜਾ ਰਹੇ ਆ। ਤਾਂ ਫਿਰ ਤੁਸੀਂ ਇਹ ਦੱਸੋ ਕਿ ਯੂਪੀ ਦਾ ਤੇ ਪੰਜਾਬ ਦਾ ਫਰਕ ਕੀ ਆ? ਲੋਕੋ, ਜਿਹੜਾ ਪੁਲਿਸ ਦੇ ਜਵਾਨਾਂ ਨੂੰ ਖੂਨ ਲੱਗਿਆ, ਜੇ ਤੁਸੀਂ ਨਾ ਰੋਕਿਆ, ਐ ਨਹੀਂ ਪਤਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਨਰਿੰਦਰ ਦੀ ਵਾਰੀ ਆ ਜਾਊ।
ਹਾਂਜੀ, ਇਹ ਸਾਡੇ ਪੰਜਾਬ ਦੇ ਲੋਕ ਆ ਜੋ ਕਿ ਬਈ ਗੋਨਿਆਣੇ ਦੇ ਵਿੱਚ ਜਾ ਕੇ ਕੱਲ ਇੱਕ ਬਹੁਤ ਵੱਡਾ ਇੱਕ ਇਕਜੁੱਟ ਹੋ ਕੇ ਇੱਕ ਧਰਨਾ ਲੱਗਿਆ ਸੀ ਤੇ ਜਿਹਦੇ ਵਿੱਚ ਇਹ ਪੰਜਾਬ ਸਰਕਾਰ ਨੂੰ ਬਹੁਤ ਲਾਹਨਤਾਂ ਪਾਈਆਂ। ਤੇ ਪਰ ਜਿਹੜਾ ਨਰਿੰਦਰਦੀਪ ਦਾ ਬੇਦੋਸ਼ ਇੱਕ ਇੱਕ ਜਿਹੜਾ ਕਤਲ ਹੁੰਦਾ, ਤਾਂ ਜਿਹਦੇ ਵਿੱਚ ਇਹ ਝੂਠਾ ਸਾਬਤ ਹੁੰਦਾ ਇਹ ਵੀ, ਜਿਵੇਂ ਕਿ ਹੁਣ ਤੁਹਾਨੂੰ ਮਾਮਲੇ ਕਈ ਸਾਹਮਣੇ ਆਉਂਦੇ ਆ। ਇੱਕ ਮਾਮਲਾ ਜਿਹੜਾ ਸ਼ੁਰੂ ਤੋਂ ਹੋਇਆ ਸੀ ਜਸਪ੍ਰੀਤ, ਉਹ ਵੀ ਫੇਕ ਐਨਕਾਊਂਟਰ ਸੀ। ਦੂਜੇ ਨੰਬਰ ਤੇ ਕਰਨ ਨੂੰ ਕੁੱਟਿਆ ਜਾਂਦਾ, ਕਿਉਂਕਿ ਇਹ ਵੀ ਪੰਜਾਬ ਦੀ ਸ਼ਰੇਆਮ ਗੁੰਡਾਗਰਦੀ। ਤੀਜਾ ਮਾਮਲਾ ਹੋਰ ਸਾਹਮਣੇ ਆ ਗਿਆ ਤੇ ਕਹਿਣ ਦਾ ਮਤਲਬ ਕਰਨਲ ਬਾਠ ਦੀ ਪਤਨੀ ਹਜੇ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ। ਉਧਰੋਂ ਜਸਪ੍ਰੀਤ ਦਾ ਪਰਿਵਾਰ ਰੋ ਰਿਹਾ ਤੇ ਜੋ CM Bhagwant maan ਨੇ ਖੁੱਲੀ ਛੂਟ ਦੇ ਰੱਖੀ ਆ ਪੰਜਾਬ ਪੁਲਿਸ ਨੂੰ, ਤੇ ਜਿਹਦੇ ਵਿੱਚ ਹੁਣ ਪੰਜਾਬ ਸਰਕਾਰ ਤੇ ਸਿੱਧੇ ਸਵਾਲ ਉੱਠਦੇ ਸਾਡੇ ਲੋਕਾਂ ਦੇ, CM Bhagwant maan ਨੂੰ ਲਾਹਨਤਾਂ ਪੈ ਰਹੀਆਂ, ਕਿਉਂਕਿ ਜਦੋਂ ਦੀ ਇਹ ਸਰਕਾਰ ਆਈ ਹੈ ਪੌਣੇ ਤਿੰਨ ਸਾਲ ਹੋ ਗਏ, ਇਹਨਾਂ ਨੇ ਕੋਈ ਚੰਗਾ ਨਹੀਂ ਕੀਤਾ। ਜੇ ਹੁਣ ਗੱਲ ਕਰੀਏ ਥਾਰ ਵਾਲੀ ਦੀ, ਜਿਵੇਂ ਇਹ ਪੰਜਾਬ ਦੇ ਲੋਕਾਂ ਦਾ ਕਹਿਣਾ, ਕਿਉਂਕਿ ਇਹ ਇੱਕ ਪਾਸੇ ਕਹਿੰਦੇ ਆ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਜਿਹੜਾ, ਤੇ ਜਿਹਦੇ ਵਿੱਚ ਹੁਣ ਇਹ ਇਹ ਚਾਲ ਇੱਕ ਲੋਕਾਂ ਨਾਲ ਖੇਡੀ ਆ। ਚਾਲ ਕਿਵੇਂ ਖੇਡੀ ਆ ਇਹਨਾਂ ਨੂੰ ਪਤਾ ਸੀ। ਤੁਸੀਂ ਇਹ ਦੱਸੋ, ਪੌਣੇ ਤਿੰਨ ਸਾਲ ਹੋ ਗਏ ਆਈ ਨੂੰ ਸਰਕਾਰ, ਪਹਿਲਾਂ ਤਾਂ ਇਹਨੇ ਯੁੱਧ ਨਸ਼ਿਆਂ ਵਿਰੁੱਧ ਉਦੋਂ ਕਿੱਥੇ ਸੀ, ਉਦੋਂ ਕਿਉਂ ਨਹੀਂ ਯਾਦ ਆਇਆ?
ਜਿਹੜੇ ਅੱਜ ਇੱਕ ਪਿੰਡ 'ਚੋਂ ਚਾਰ ਚਾਰ ਨੌਜਵਾਨ ਮਰਦੇ ਸੀ ਤੇ ਅੱਜ ਇਹ ਹੁੰਦਾ ਨਹੀਂ ਸੀ ਜੇ ਉਦੋਂ ਇਹ ਮੁਹਿੰਮ ਚੱਕੀ ਹੁੰਦੀ ਵੀ ਭਾਈ ਨਸ਼ੇ ਤਸਕਰ ਦਾ ਘਾਟਾ ਆ ਜਾਊ ਜੋ ਵੀ ਵੇਚੋ, ਕਿਉਂਕਿ ਸਾਡੇ ਪਿੰਡ 'ਚੋਂ ਇੱਕ ਦਿਨ 'ਚ ਚਾਰ ਚਾਰ ਨੌਜਵਾਨ ਮਰਦੇ ਸੀ ਚਿੱਟੇ ਨਾਲ। ਤੇ ਹੁਣ ਜਿਹੜੀ ਇੱਕ ਇਹਨਾਂ ਨੂੰ ਪਤਾ ਸੀ ਵੀ ਸਾਡੀ ਪਾਰਟੀ ਜਿਹੜਾ ਦਿੱਲੀ ਵਾਲਾ ਲਾਲਾ ਕੇਜਰੀਵਾਲ ਉਹ ਦਿੱਲੀ ਤੋਂ ਹਰ ਗਿਆ, ਉੱਥੋਂ ਦਾ ਝਾੜੂ ਦੀਆਂ ਤੀਲਾਂ ਤੀਲਾਂ ਕਰਤੀਆਂ ਲੋਕਾਂ ਨੇ ਤੇ ਰਹਿ ਗਿਆ ਇਕੱਲਾ ਪੰਜਾਬ। ਹੁਣ ਉਹਦੀ ਨਜ਼ਰ ਪੰਜਾਬ 'ਚ ਵੀ ਆ, ਨਾਲ ਨਾਲ ਲੈ ਕੇ ਕੇਜਰੀਵਾਲ ਨੂੰ ਘੁੰਮਦਾ ਸੀਐਮ Bhagwant maan. ਪਹਿਲਾ ਨੰਬਰ ਤੋਂ ਕਿੱਥੋਂ ਦਾ ਨਾ ਕੋਈ ਉਹ ਤਿੰਨਾਂ ਚਾਰਾਂ ਤੇਰਾਂ ਚ ਉਹਨੂੰ ਨਾਲ ਐ ਲਈ ਫਿਰਦਾ ਜਿਵੇਂ ਕਿਤੇ ਉਹ ਐਮ ਐਲ ਏ ਹੁੰਦਾ। ਭਾਸ਼ਣ ਆਪ ਬਾਅਦ 'ਚ ਦੇਊ, ਪਹਿਲਾਂ ਕੇਜਰੀਵਾਲ ਮੂਹਰੇ ਹੁੰਦਾ। ਉਹਦੀ ਪੰਜਾਬ ਦੀ ਵਿੱਚ ਨਜ਼ਰ ਆ, ਉਹ ਹਿੰਦੀ 'ਚ ਬੋਲ ਕੇ ਭਾਸ਼ਣ ਦੇ ਦਿੰਦਾ, ਹਮ ਪੰਜਾਬ ਕੇ ਲੀਏ ਜਾਨ ਦੇ ਦੇਂਗੇ, ਤੇ ਉਹ ਬਸ ਐਂ ਹੋ ਜਾਂਦਾ ਵੀ ਆਪਣੇ ਵਾਲਿਆਂ ਨੂੰ, ਆਪਣੇ ਵਾਲੇ ਫਿਰ ਧੱਜੇ ਜਾਂਦੇ ਆ। ਕਹਿਣ ਦਾ ਮਤਲਬ ਹੁਣ ਪੱਚੀ ਸਾਲ ਕਾਂਗਰਸ ਤੇ ਅਕਾਲੀ, ਕਾਂਗਰਸ ਤੇ ਅਕਾਲੀ ਹੁੰਦੇ ਰਹੇ, ਤੀਜੀ ਪਾਰਟੀ ਚੁਣੀ ਸੀ ਆਮ ਆਦਮੀ ਪਾਰਟੀ ਦੀ। ਬਹੁਤ ਲੋਕਾਂ ਨੂੰ ਇਹਦੇ 'ਤੇ ਮਾਣ ਸੀ ਵੀ ਕੋਈ ਚੰਗਾ ਕਰਨਗੇ। ਆਪ ਆਪ ਹੀ ਦੇਖ ਲਓ ਹੁਣ ਚੰਗਾ ਕਿੰਨਾ ਕੁ ਹੋ ਰਿਹਾ। ਪਹਿਲੇ ਨੰਬਰ 'ਤੇ ਆ ਜਾਓ, ਹੁਣ ਜਿਹੜਾ ਅੰਦੋਲਨ ਟੂ ਚੱਲਿਆ ਸੀ, ਇਹ 'ਚ ਤੁਸੀਂ ਦੇਖਿਆ ਹੀ ਆ, ਜਿਹੜੇ ਸ਼ੰਭੂ ਬਾਰਡਰ, ਖਨੌਰੀ ਬਾਰਡਰ ਦੋਨੇ ਉੱਥੋਂ ਤਹਿਸ ਮਹਿਸ ਕਰਤਾ ਗਿਆ। ਜਿੰਨਾ ਕਿਸਾਨਾਂ ਦਾ ਸਮਾਨ ਸੀ, ਮੈਂ ਕਹਿਣਾ ਵੀ ਏਸੀ, ਕੂਲਰ ਜੋ ਵੀ ਸੀਗੇ ਉੱਥੇ ਆਪਣਾ ਸਮਾਨ, ਟਰਾਲੀਆਂ ਵਗੈਰਾ ਸਾਰਾ ਕੁਝ ਉੱਥੇ ਤਹਿਸ ਮਹਿਸ ਪਹਿਲਾ ਨੰਬਰ ਤਾਂ ਤੋੜ ਦਿੱਤਾ ਗਿਆ ਬੁਲਡੋਜ਼ਰ ਮਾਰ ਕੇ। ਕੁਝ ਕੁ ਜਿਹੜਾ ਬਚਿਆ ਰਹਿੰਦਾ ਸੀ ਉਹ ਪਤਾ ਹੀ ਨਹੀਂ ਗਾਇਬ, ਕਿੱਥੇ ਟਰਾਲੀਆਂ ਸਿੱਟੀਆਂ, ਕਿੱਥੇ ਸਿਲੰਡਰ ਸਿੱਟੇ ਆ, ਕਿੱਥੇ ਟਰੈਕਟਰ ਉਰਾਂ ਪਰਾਂ ਕਰਤੇ ਸੀਗੇ। ਅਤੇ ਖਬਰਾਂ ਬਹੁਤ ਵਾਇਰਲ ਹੋਈਆਂ ਸੀ। ਸ਼ੰਭੂ ਅਤੇ ਖਨੌਰੀ ਬਾਰਡਰ ਇਹਨਾਂ ਨੇ ਜਿਵੇਂ ਅੱਤਵਾਦੀ ਇੱਕੋ ਦਮ ਅਟੈਕ ਕਰਦੇ ਹੁੰਦੇ ਆ, ਅਤੇ ਪੰਜਾਬ ਪੁਲਿਸ ਘੱਟੋ ਘੱਟ ਤੀਹ ਚਾਲੀ ਹਜ਼ਾਰ ਦੀ ਗਿਣਤੀ 'ਚ ਗਈ ਸੀ ਅਤੇ ਅੱਸੀ ਸਾਲ ਦੇ ਬਜ਼ੁਰਗ ਅਤੇ ਮਾਤਾ ਨੂੰ ਸਾਰਿਆਂ ਨੂੰ ਜੇਲ੍ਹਾਂ ਦਿਖਾਈਆਂ ਇਹਨਾਂ ਨੇ, ਸਾਰਿਆਂ ਨੂੰ ਗ੍ਰਿਫਤਾਰ ਕਰਕੇ ਲੈ ਗਏ ਸੀ। ਜੇ ਹੁਣ ਗੱਲ ਕਰੀਏ ਜਗਜੀਤ ਸਿੰਘ ਡੱਲੇਵਾਲ, ਸਰਬਤ ਸਿੰਘ ਪੰਧੇਰ, ਤਾਂ ਸਾਰਿਆਂ ਨੂੰ ਇਹਨਾਂ ਕਿਸਾਨ ਆਗੂਆਂ ਨੂੰ ਇਹ ਵੀ ਦੇਖਿਆ ਹੀ ਹੈ ਤੁਸੀਂ, ਜਿਹੜਾ ਇੱਕ ਮੀਟਿੰਗ 'ਤੇ ਬੁਲਾ ਕੇ ਇੱਕ ਧੋਖਾ ਹੋਇਆ ਸੀ। ਇੱਦੋਂ ਮਾੜਾ ਹੋਰ ਕਿੱਥੋਂ ਹੋਊਗਾ? ਪੰਜਾਬ ਸਰਕਾਰ ਤਾਂ ਸ਼ਰੇਆਮ ਧੱਕਾ ਕਰ ਰਹੀ ਹੈ, ਸਾਡੇ ਲੋਕ ਫੇਰ ਧੱਜੇ ਜਾਂਦੇ ਇਹਨਾਂ 'ਤੇ। ਇੱਕ ਜਿਹੜਾ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਅੱਥਰੂ ਗੈਸ ਦੇ ਗੋਲੇ ਡਿੱਗੇ, ਉਹ ਸਾਡੇ ਬੰਦੀ ਸਿੰਘਾਂ ਬੰਨੀਓ ਲੈ ਕੇ ਇੱਕ ਮੋਰਚਾ ਰੱਖਿਆ ਗਿਆ ਸੀ ਉੱਥੇ, ਤਾਂ ਉੱਥੇ ਵੀ ਇਹਨਾਂ ਨੇ ਗੁਰੂ ਘਰ ਵੀ ਨਹੀਂ ਛੱਡਿਆ। ਉੱਥੇ ਇੱਕ ਹੁੰਦਾ ਕਿਹਦੇ ਕਹਿਣ 'ਤੇ ਆ? ਸੀਐਮ Bhagwant maan ਦੇ। ਗੁਰੂ ਘਰ ਦੇ ਹਜ਼ੂਰੀ ਦੇ ਵਿੱਚ ਅੰਦਰ ਅੰਦਰ ਸਿੱਟਤੇ ਜੀ ਅੱਥਰੂ ਗੈਸ ਦੇ ਗੋਲੇ ਤੇ ਗੋਲੀਆਂ ਚੱਲੀਆਂ ਉੱਥੇ ਕਿਧਰੇ ਵੀ ਤੁਸੀਂ ਭਾਜੋ ਨਹੀਂ ਤੁਹਾਡੇ ਮਾਂ। ਇਹ ਪੰਜਾਬ ਪੁਲਿਸ ਵੱਲੋਂ ਸਿੱਧੀ ਧਮਕੀ ਦਿੱਤੀ ਜਾਂਦੀ ਵੀ ਤੁਸੀਂ ਵਗ ਜਾਓ ਨਹੀਂ ਤੁਹਾਡੇ 'ਤੇ ਲਾਠੀ ਚਾਰਜ ਹੋਊ। ਨਾ ਬਜ਼ੁਰਗ ਦੇਖਦੇ ਆ, ਨਾ ਕੋਈ ਮਹਿਲਾਵਾਂ ਦੇਖਦੇ ਆ, ਜਦੋਂ ਜੀ ਕਰਦਾ ਆਪਣਾ ਇਹ ਆਪਣੀ ਇਨਕੁਆਇਰੀ ਸ਼ੁਰੂ ਕਰ ਦਿੰਦੇ ਆ, ਜਦੋਂ ਜੀ ਕਰਦਾ ਡਾਂਗਾਂ ਮਾਰਨੀਆਂ ਲੋਕਾਂ ਦੇ ਸ਼ੁਰੂ ਕਰ ਦਿੰਦੇ ਆ। ਤੇ ਪਰ ਸਾਡੇ ਪੰਜਾਬ ਦੇ ਲੋਕ ਫਿਰ ਵੀ ਇਹਨਾਂ 'ਤੇ ਧਿਜੇ ਰਹਿੰਦੇ।
ਆ ਹੁਣ ਕਿਸੇ ਨੂੰ ਚਾਲ ਕੋਈ ਪਤਾ ਲੱਗਦੀ ਹੈ ਸੀ Bhagwant maan ਦੀ ਕੀ ਚਾਲ? ਦੋ ਹਜ਼ਾਰ ਸਤਾਈ ਨੇੜੇ ਆ ਗਿਆ, ਉਹਨੂੰ ਪਤਾ ਸੀ ਵੀ ਆਪਾਂ ਇਹ ਤੋਂ ਪੌਣੇ ਤਿੰਨ ਸਾਲ ਪਹਿਲਾਂ ਚੰਗਾ ਕੁਝ ਨਹੀਂ ਕੀਤਾ। ਚਿੱਟੇ ਦਾ ਮੁੱਦਾ ਰੱਖ ਕੇ ਸਰਕਾਰ ਬਣੀ ਸੀ, ਕਿਹਾ ਜਾਂਦਾ ਵੀ ਚਿੱਟੇ ਦਾ ਸਫਾਇਆ ਕਰ ਦਾਂਗੇ ਅਸੀਂ, ਛੱਬੀ ਜਨਵਰੀ ਨੂੰ ਵਾਅਦਾ ਕੀਤਾ ਸੀ, ਪਰ ਨਹੀਂ ਇਹਨਾਂ ਤੋਂ ਸਫਾਇਆ ਹੋਇਆ ਚਿੱਟੇ ਦਾ, ਕਿਉਂਕਿ ਹੁਣ ਇਹਨਾਂ ਨੂੰ ਪਤਾ ਵੀ ਜਾਣ ਵਾਲੀ ਸਰਕਾਰ ਆ, ਕੋਈ ਆਪਾਂ ਇਹ ਜਿਹੀ ਲਹਿਰ ਚੱਕੀ ਜਿਹੜਾ ਲੋਕ ਆਪਾਂ ਫਿਰ ਆਪਣੇ ਬੰਨੀ ਖਿੱਚ ਗਏ ਲੋਕਾਂ ਨੂੰ, ਉਹਨਾਂ ਦੇ ਮਨ 'ਚ ਆਵੇ ਵੀ ਚੰਗਾ ਕਰ ਰਿਹਾ ਸੀ Bhagwant maan. ਤਾਂ ਫਿਰ ਇਹ ਨਸ਼ੇ ਤਸਕਰਾਂ ਦੀ ਜਿਹੜੀ ਇੱਕ ਇੱਕ ਨਵੀਂ ਇਹ ਜਿਹੜੀ ਲਹਿਰ ਉੱਠੀ ਆ ਵੀ ਘਰ ਢਾਏ ਜਾਂਦੇ ਆ ਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ 'ਚ ਸੁੱਟਿਆ ਜਾਂਦਾ, ਤਾਂ ਇਹ ਪੌਣੇ ਤਿੰਨ ਸਾਲ ਪਹਿਲਾਂ ਕਰ ਦਿੰਦੇ ਤੇ ਸਾਡਾ ਮਾੜਾ ਜਿਹਾ ਪੰਜਾਬ ਦਾ ਭਲਾ ਹੋ ਜਾਂਦਾ ਹੁਣ ਨੂੰ। ਤਾਂ ਤਾਂ ਇਹ ਸਿਰਫ ਇੱਕ ਚਾਲਾਂ ਹੁੰਦੀਆਂ ਲੀਡਰਾਂ ਦਾ, ਇੱਕ ਭਾਸ਼ਣ ਬੋਲਣਾ ਕੁਝ ਹੋਰ ਹੁੰਦਾ, ਕਰਨਾ ਕੁਝ ਹੋਰ ਹੁੰਦਾ। ਪਹਿਲਾਂ ਤਾਂ ਇਹ ਦੱਸੋ, ਪੱਚੀ ਸੌ ਪੈਨਸ਼ਨ ਲੈ ਲਓ ਮਹੀਨੇ ਦੀ ਪੰਜਾਬ 'ਚ, ਜੇ ਕਿਤੇ ਮਿਲਦੀ ਹੈ ਤਾਂ ਕਮੈਂਟਾਂ 'ਚ ਜ਼ਰੂਰ ਦੱਸੋ। ਹਰਿਆਣੇ 'ਚ ਜ਼ਰੂਰ ਮਿਲਦੀ ਹੈ ਤਿੰਨ ਹਜ਼ਾਰ ਪੱਚੀ ਸੌ, ਪੰਜਾਬ 'ਚ ਕੋਈ ਨਹੀਂ। ਜੇ ਪੰਦਰਾਂ ਸੌ ਮਿਲਦਾ ਉਹ ਵੀ ਬਜ਼ੁਰਗ ਵਿਚਾਰੇ ਚੱਪਲਾਂ ਘਸ ਜਾਂਦੀਆਂ ਬੈਂਕਾਂ 'ਚ ਜਾਂਦੇ ਜਾਂਦੇ ਦੀਆਂ, ਤੀਜੇ ਮਹੀਨੇ ਜਾ ਕੇ ਦੂਜੇ ਮਹੀਨੇ ਮਿਲਦੀ ਹੈ ਪੈਨਸ਼ਨ, ਉਹ ਵੀ ਐ ਨਹੀਂ ਪਤਾ ਅੱਧਾ ਕੁ ਦੀ ਕੱਟਦੇ। ਹੁਣ ਆ ਜੋ ਰਾਸ਼ਨ ਕਾਰਡਾਂ 'ਤੇ ਜਿਹੜਾ ਆਪਣਾ ਰਾਸ਼ਨ ਪਾਣੀ ਥੋੜ੍ਹਾ ਮੋਟਾ ਮਿਲਦਾ ਸੀ ਪਹਿਲਾਂ, ਮਹੀਨੇ ਦੀ ਮਹੀਨੇ ਮਿਲਦਾ ਹੁੰਦਾ ਸੀ ਅੱਜ ਤੋਂ ਕਈ ਸਾਲ ਪਹਿਲਾਂ, ਬਾਦਲਾਂ ਦੇ ਉਦੋਂ ਕਾਂਗਰਸ ਦੇ ਬਾਦਲ ਸੀ ਅਤੇ ਉਦੋਂ ਮਹੀਨੇ ਦੀ ਮਹੀਨੇ ਮਿਲਦਾ ਸੀ। ਹੁਣ ਕੀ ਹੁੰਦਾ ਸਾਰਿਆਂ ਨੂੰ ਪਤਾ। ਹੁਣ ਪਹਿਲਾ ਨੰਬਰ ਚਾਰ ਪੰਜ ਛੇ ਮਹੀਨਿਆਂ ਬਾਅਦ ਕਣਕ ਮਿਲੂ, ਫਿਰ ਉਹਦੇ 'ਚ ਪਰਚੀ ਕਟਾਓ, ਇਹ ਦੋ ਦਿਹਾੜੀਆਂ ਮਾਰੋ ਤਾਂ ਲਾਈਨ 'ਚ ਲੱਗੋ। ਫਿਰ ਬਹੁਤ ਮੈਂ ਕਹਿਣਾ ਪੰਜਾਬ ਦੇ ਵਿੱਚ ਹੋਰ ਕਿੰਨੇ ਕੁ ਮਾਮਲੇ ਦੱਸੀਏ। ਆ ਤੀਜਾ ਨੰਬਰ ਜਿਹੜਾ ਵੱਡਾ ਕੰਮ ਆ ਗਿਆ, ਜਿਹਦੇ ਵਿੱਚ ਸਿੱਧੀਆਂ ਹੀ ਸਾਡੇ ਲੋਕਾਂ ਨੂੰ ਮਾਰ ਦਿੱਤਾ ਜਾਂਦਾ। ਜਿਵੇਂ ਹੁਣ ਪਹਿਲੇ ਨੰਬਰ 'ਤੇ ਫੇਕ ਐਨਕਾਊਂਟਰ ਹੋਇਆ ਜਸਪ੍ਰੀਤ ਦਾ, ਦੂਜੇ ਨੰਬਰ 'ਤੇ ਕਰਨਲ ਇੱਕ ਅਫਸਰ ਆਰਮੀ ਦਾ, ਤਾਂ ਉਹਨੂੰ ਜੋ ਢਾਬੇ ਦੇ ਸਾਹਮਣੇ ਹੋਸਪਿਟਲ ਆ ਜਿਹੜਾ, ਉੱਥੇ ਕੁੱਟਮਾਰ ਹੁੰਦੀ ਆ ਉਹਦੀ, ਜਿਹੜਾ ਕਰਨਲ ਬਾਠ, ਉਹਦੇ ਬੇਟੇ ਦੇ ਲਾਸ਼ਾਂ ਪਾ ਦਿੱਤੀਆਂ ਜਾਂਦੀਆਂ ਢੂਹੀ 'ਤੇ। ਦੱਸੋ ਹੋਰ ਕਿੱਥੋਂ ਦੀ ਇਹ ਗੁੰਡਾਗਰਦੀ ਨਹੀਂ ਤਾਂ ਹੋਰ ਕੀ। ਫਿਰ ਜਿਹੜਾ ਹੁਣ ਇਹ ਤੀਜਾ ਮਾਮਲਾ ਹੋਰ ਸਾਹਮਣੇ ਆ ਗਿਆ NarendraDeep ਦਾ, ਇਹ ਮਾਮਲਾ ਬਹੁਤ ਭਖ ਰਿਹਾ ਕਿਉਂਕਿ ਇੱਕ ਇਹ ਇੱਕੋ ਹੀ ਘਰ ਦਾ ਉਹ ਮੁੰਡਾ ਸੀ ਅਤੇ ਉਸ ਨੇ ਘੱਟੋ ਘੱਟ ਕਿੰਨੇ ਅਫਸਰ ਉਹ, ਕਿਉਂਕਿ ਪੜ੍ਹਾਈ ਕਰਾਉਂਦਾ ਸੀ, ਕਈ S S P D S P ਦੇ ਮੁੰਡੇ ਉਹਦੇ ਕੋਲ ਪੜ੍ਹ ਕੇ ਨੌਕਰੀਆਂ ਲੱਗੀਆਂ। ਸੂਝਵਾਨ ਇੱਕ ਨੌਜਵਾਨ ਦੀ ਇਹਨਾਂ ਨੇ ਬੇਕਸੂਰ ਦੀ ਹੱਤਿਆ ਕਰਤੀ ਆਪਣੇ ਬੰਨੀਓ ਕਰੰਟ ਲਾ ਲਾ ਸੀ ਆਈ ਸਟਾਫ ਨੇ। ਤਾਂ ਹੋਰ ਗੁੰਡਾਗਰਦੀ, ਇਹ ਗੁੰਡਾਗਰਦੀ ਨਹੀਂ ਤਾਂ ਹੋਰ ਕੀ ਆ? ਕਿਉਂਕਿ C M Bhagwant maan ਦੀ ਸਰਕਾਰ ਜਦੋਂ ਦੀ ਆਈ ਆ, ਇਹਦੇ ਨੂੰ ਲਾਹਨਤਾਂ ਪੈ ਰਹੀਆਂ, ਜਦੋਂ ਜੀ ਕਰਦਾ ਖੁੱਲ੍ਹੀ ਛੋਟ ਦੇ ਰੱਖੀ ਆ ਪੰਜਾਬ ਦੀ ਪੁਲਿਸ ਨੂੰ। ਚਲੋ ਜੀ, ਅੱਜ ਦੇ ਵਿਚਾਰ ਤੁਹਾਡੇ ਨਾਲ ਜ਼ਰੂਰ ਸਾਂਝੇ ਕਰਨੇ ਸੀ। ਵੀਡੀਓ ਚੰਗੀ ਲੱਗੀ ਤਾਂ ਕਮੈਂਟ ਜ਼ਰੂਰ ਕਰੋ ਵੀਰੇ। ਤੇ ਇੱਕ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਆਪਾਂ ਗੱਲਬਾਤ ਕਰਦੇ ਹਾਂ। ਤੇ ਮਿਲਦੇ ਆ ਕੱਲ੍ਹ ਨੂੰ ਨਵੇਂ ਟਾਕ ਤੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਫਿਰ ਮਿਲਦੇ ਆ ਕੱਲ੍ਹ ਨੂੰ ਨਵੇਂ ਟਾਕ ਤੇ। ਧੰਨਵਾਦ।